ਖੁਦਾਵੰਦ ਖੁਦਾ ਦਾ ਸ਼ੁਕਰ ਕਰਦੇ ਹਾਂ ਅੱਜ ਦੀ ਅੱਛੀ ਸ਼ਾਮ ਦੇ ਲਈ। ਸੋ ਕੱਲ੍ਹ ਅਸੀਂ ਜਿਹੜਾ ਵਿਸ਼ਾ ਸ਼ੁਰੂ ਕੀਤਾ ਹੈ, ਉਹਨੂੰ ਸਿੱਖ ਰਹੇ ਸੀਗੇ ਔਰ ਅਸੀਂ ਪਹੁੰਚੇ ਸੀਗੇ ਮੱਤੀ ਦੀ ਅੰਜੀਲ 22 ਅਧਿਆਇ, ਉਹਦੀ 11 ਤੋਂ ਲੈ ਕੇ 14 ਆਇਤ ਤੱਕ ਅਸੀਂ ਪੜ੍ਹਿਆ ਸੀਗਾ। ਔਰ ਵਿਸ਼ਾ ਸਾਡਾ ਚੱਲ ਰਿਹਾ ਕਿ ਯਿਸੂ ਮਸੀਹ ਸਾਡੇ ਲਈ ਪਾਪ ਬਣਿਆ ਤਾਂ ਕਿ ਅਸੀਂ ਉਹਦੇ ਵਿੱਚੋਂ ਦੀ ਹੋ ਕੇ ਪਰਮੇਸ਼ਵਰ ਦੀ ਧਾਰਮਿਕਤਾ ਬਣ ਜਾਈਏ। ਸੋ ਪਰਮੇਸ਼ਵਰ ਦੀ ਧਾਰਮਿਕਤਾ ਦਾ ਮਤਲਬ ਜੈਸਾ ਪਰਮੇਸ਼ਵਰ ਆਪ ਆ, ਵੈਸੇ ਹੀ ਅਸੀਂ ਬਣਨੇ ਹੋਈਏ। ਸੋ ਇਹ ਜ਼ਰੂਰੀ ਆ ਕਿ ਅਸੀਂ ਪਿਤਾ ਵਰਗੇ ਹੋਈਏ ਔਰ ਉਹਦੇ ਲਈ ਪਿਤਾ ਨੇ ਜਿਹੜੇ ਪ੍ਰਬੰਧ ਸਾਡੇ ਲਈ ਕੀਤੇ ਆ, ਜਿਹੜੇ ਇੰਤਜ਼ਾਮ ਕੀਤੇ ਆ ਔਰ ਜੋ ਦਿਸ਼ਾ ਨਿਰਦੇਸ਼ ਉਹਨੇ ਦਿੱਤੇ ਆ, ਉਹਨਾਂ ਦੇ ਉੱਤੇ ਚੱਲਦੇ ਹੋਏ ਹੀ ਅਸੀਂ ਬਾਪ ਵਰਗੇ ਬਣ ਸਕਦੇ ਹਾਂ। ਸੋ ਸਾਡੇ ਕੰਮ ਦੱਸਣਗੇ ਕਿ ਅਸੀਂ ਆਪਣੇ ਪਿਤਾ ਵਰਗੇ ਹਾਂ। ਹਾਲੇਲੂਇਆ। ਸਾਡੇ ਕੰਮ ਦੱਸਣਗੇ ਕਿ ਅਸੀਂ ਆਪਣੇ ਪਿਤਾ ਵਰਗੇ ਹਾਂ। ਜੇ ਸਾਡੇ ਕੰਮ ਨਹੀਂ ਆ ਪਿਤਾ ਵਰਗੇ, ਤੇ ਫਿਰ ਅਸੀਂ ਵੀ ਪਿਤਾ ਵਰਗੇ
ਨਹੀਂ।
ਉਹਨੇ ਕਿਹਾ ਨਾ, ਜੇ ਤੁਸੀਂ ਨਹੀਂ ਨਾ ਯਕੀਨ ਕਰਦੇ ਕਿ ਮੈਂ ਉਹੀ ਹਾਂ, ਤੇ ਫਿਰ ਕੰਮਾਂ ਦਾ ਕਰਕੇ ਪ੍ਰਤੀਤ ਕਰ ਲਓ।
ਹਾਲੇਲੂਇਆ।
ਕੀ ਕਰ ਲਓ ਭਲਾ?
ਕੰਮਾਂ ਦੇ ਕਰਕੇ।
ਮੇਰੇ ਕੰਮ ਪਿਤਾ ਵਰਗੇ ਆ। ਜੋ ਕੁਛ ਮੈਂ ਪਿਤਾ ਨੂੰ ਕਰਦਿਆਂ ਵੇਖਦਾ, ਉਹ ਸਭ ਕੁਛ ਮੈਂ ਕਰਦਾ ਹਾਂ। ਮੈਂ ਪਿਤਾ ਦੀ ਹੀ ਮਰਜ਼ੀ ਨੂੰ ਪੂਰਾ ਕਰਨ ਦੇ ਵਾਸਤੇ ਆਇਆ ਹਾਂ। ਇਹ ਇੱਕ ਨੇਕ ਪੁੱਤਰ ਦੀ ਪਹਿਚਾਣ ਆ ਕਿ ਉਹ ਆਪਣੇ ਬਾਪ ਦੀ ਇੱਛਾ ਨੂੰ ਪੂਰਾ ਕਰਦਾ ਹੈ ਔਰ ਖੁਦਾ ਉਹਦੇ ਤੋਂ ਪ੍ਰਸੰਨ ਹੁੰਦਾ ਹੈ। ਇਸ ਲਈ ਸਾਡਾ ਵੀ ਫਰਜ਼ ਕੀ ਬਣਦਾ, ਜਦੋਂ ਅਸੀਂ ਉਹਦੇ ਵਰਗੇ ਬਣਨਾ ਆ ਤੇ ਫਿਰ ਅਸੀਂ ਵੀ ਉਹਦੀ ਇੱਛਾ ਨੂੰ ਆਪਣੇ ਜੀਵਨ ਦੇ ਵਿੱਚ ਪੂਰਿਆਂ ਕਰੀਏ, ਕਿਉਂਕਿ ਪਰਮੇਸ਼ਰ ਨੇ ਮਾਂ-ਬਾਪ ਨੂੰ ਔਰ ਆਪਣੇ ਆਪ ਨੂੰ ਉਹਨੇ ਬਰਾਬਰ ਪਲੜੇ ਦੇ ਵਿੱਚ ਰੱਖਿਆ। ਕਿਵੇਂ ਰੱਖਿਆ ਭਲਾ? ਬਰਾਬਰ ਪਲੜੇ ਦੇ ਵਿੱਚ ਰੱਖਿਆ। ਇੱਕ ਪਾਸੇ ਪਹਿਲੇ ਪੱਥਰ ਦੀ ਪੱਟੀ ਦੇ ਉੱਤੇ ਪਰਮੇਸ਼ਵਰ ਨੇ ਆਪਣਾ ਜ਼ਿਕਰ ਕੀਤਾ ਤੇ ਦੂਸਰੇ ਪਾਸੇ ਮਾਂ-ਬਾਪ ਦਾ ਜ਼ਿਕਰ ਕੀਤਾ ਹੈ। ਸੋ ਜਿਵੇਂ ਦੁਨੀਆ ਦਾ ਮਾਂ-ਬਾਪ ਬੱਚਿਆਂ ਦੀ ਚਿੰਤਾ ਕਰਦਾ ਹੈ ਔਰ ਬੱਚਿਆਂ ਦੀ ਹਰ ਖੁਆਇਸ਼ ਨੂੰ ਪੂਰਾ ਕਰਦਾ ਹੈ, ਉਸੇ ਤਰ੍ਹਾਂ ਸਵਰਗੀ ਪਿਤਾ ਸਾਡੀਆਂ ਸਾਰੀਆਂ ਖੁਆਇਸ਼ਾਂ ਨੂੰ ਕੀ ਕਰਦਾ ਹੈ? ਪੂਰਾ ਕਰਦਾ ਹੈ। ਜਿਵੇਂ ਮਾਂ-ਬਾਪ ਚਿੰਤਾ ਕਰਦਾ ਹੈ ਬੱਚੇ ਦੀ, ਉਸੇ ਤਰ੍ਹਾਂ ਸਵਰਗੀ ਪਿਤਾ ਵੀ ਸਾਡੀਆਂ ਸਾਰੀਆਂ ਚੀਜ਼ਾਂ ਦੀ ਕੀ ਕਰਦਾ ਹੈ? ਚਿੰਤਾ ਕਰਦਾ ਹੈ। ਸੋ ਇਸ ਲਈ ਜ਼ਰੂਰੀ ਆ, ਦੁਨੀਆ ਵਿੱਚ ਵੀ ਅਗਰ ਅਸੀਂ ਕੁਛ ਵਧੀਆ ਕਰ ਰਹੇ ਹੋਈਏ ਤਾਂ ਅਗਰ ਸਾਡਾ ਬਾਪ ਵੀ ਵਧੀਆ ਕਰਦਾ ਹੋਵੇ ਤਾਂ ਲੋਕੀ ਕਹਿੰਦੇ ਬਿਲਕੁਲ ਬਾਪ ਤੇ ਗਿਆ। ਤੇ ਜੇ ਮਾੜਾ ਕਰਦੇ ਹੋਈਏ ਤਾਂ ਵੀ ਲੋਕੀ ਕੀ ਕਹਿੰਦੇ ਭਲਾ? ਬਾਪ ਤੇ ਗਿਆ। ਸੋ ਕਹਿਣ ਦਾ ਭਾਵ ਵੀ ਸਾਡਾ ਪਿਤਾ ਧਰਮੀ ਹੈ ਤੇ ਫਿਰ ਸਾਨੂੰ ਕਦੋਂ ਲੋਕ ਕਹਿਣਗੇ ਕਿ ਬਾਪ ਤੇ ਗਿਆ? ਜਦੋਂ ਸਾਡੇ ਵਿੱਚ ਵੀ ਉਸ ਧਾਰਮਿਕਤਾ ਨੂੰ ਜਿਹੜੀ ਪਰਮੇਸ਼ਵਰ ਦੇ ਵਿੱਚ ਹੈ, ਜਦੋਂ ਸਾਡੇ ਵਿੱਚ ਲੋਕ ਦੇਖਣਗੇ, ਫਿਰ ਉਹ ਕਹਿਣਗੇ ਇਹ ਵੀ ਉਸ ਧਰਮੀ ਪਿਤਾ ਦੀ ਔਲਾਦ ਹੈ। ਹਾਲੇਲੂਇਆ।
ਸੋ ਪਹੁੰਚੇ ਸੀਗੇ ਅਸੀਂ ਕਿ ਉਹਨੇ ਕਿਹਾ, ਜਾਓ ਚੌਂਕਾਂ ਚੁਰਾਹਿਆਂ ਤੋਂ, ਰਸਤਿਆਂ ਤੋਂ, ਜਿੱਥੇ ਵੀ ਮਿਲਦੇ ਆ, ਖੇਤਾਂ ਦੇ ਵਿੱਚੋਂ ਜੋ ਵੀ ਮਿਲਦਾ ਉਹਨਾਂ ਕੀ ਕਰੋ ਭਲਾ? ਲੈ ਆਓ। ਸੋ ਹੁਣ ਸਟੇਟਸ ਦੀ ਗੱਲ ਨਹੀਂ ਰਹਿ ਗਈ ਵੀ ਉਹਦੇ ਜਿਹੇ ਲੋਕ ਹੀ, ਜਿੱਦਾਂ ਦਾ ਉਹਦਾ ਰੁਤਬਾ ਉੱਦਾਂ ਦੇ ਲੋਕ ਹੀ ਆਉਣ, ਬਲਕਿ ਉਹਨੇ ਦਾਵਤ ਦੇ ਦਿੱਤੀ, ਸਾਰੇ ਲੈ ਆਓ, ਜਿਹੜਾ ਵੀ ਮਿਲਦਾ ਆ ਤੁਸੀਂ ਕੀ ਕਰੋ ਭਲਾ? ਉਹਨੂੰ ਲੈ ਆਓ। ਤੇ ਉਸੇ ਤਰ੍ਹਾਂ ਪਰਮੇਸ਼ਵਰ ਨੇ ਸਾਨੂੰ ਸਾਰਿਆਂ ਨੂੰ ਬੁਲਾਇਆ। ਅਸੀਂ ਉਹੋ ਹੀ ਹਾਂ, ਚੌਂਕਾਂ ਚੁਰਾਹਿਆਂ ਤੇ, ਖੇਤਾਂ ਦੇ ਵਿੱਚ, ਮਜ਼ਦੂਰਾਂ ਦੀ ਹਾਲਤ ਵਿੱਚ, ਬਦਹਾਲੀ ਦੀ ਹਾਲਤ ਵਿੱਚ ਸੀਗੇ ਅਸੀਂ, ਤੇ ਪਰਮੇਸ਼ਵਰ ਨੇ ਸਾਨੂੰ ਬੁਲਾਇਆ ਆ। ਸਾਨੂੰ ਇਸ ਕਰਕੇ ਨਹੀਂ ਬੁਲਾਇਆ ਵੀ ਅਸੀਂ ਉਹਦੇ ਕਾਬਲ ਸੀਗੇ ਜਾਂ ਅਸੀਂ ਉਹਦੀ ਹੈਸੀਅਤ ਦੇ ਬਰਾਬਰ ਸੀਗੇ, ਬਲਕਿ ਅਸੀਂ ਕੁਛ ਵੀ ਨਹੀਂ ਸੀ। ਉਸ ਹਾਲਤ ਵਿੱਚ ਉਹਨੇ ਬੁਲਾਇਆ, ਤੇ ਜਦੋਂ ਬੁਲਾਇਆ ਤੇ ਉਹ ਚਾਹੁੰਦਾ ਵੀ ਜਦੋਂ ਮੈਂ ਤੁਹਾਨੂੰ ਬੁਲਾਇਆ ਨਾ, ਹੁਣ ਤੁਹਾਡੀ ਪੁਰਾਣੀ ਹਾਲਤ ਜਿੱਦਾਂ ਦੀ ਮਰਜ਼ੀ ਸੀ, ਉਹਦੇ ਨਾਲ ਮੈਨੂੰ ਕੋਈ ਲੈਣਾ ਦੇਣਾ ਨਹੀਂ ਹੈ, ਪਰ ਜਿਹੜੀ ਤੁਹਾਡੀ ਹੁਣ ਪ੍ਰੈਜ਼ੈਂਟ ਹਾਲਤ ਆ, ਉਹ ਮੇਰੇ ਵਰਗੀ ਹੋਣੀ ਚਾਹੀਦੀ। ਕਿੱਦਾਂ ਦੀ? ਹੁਣ ਜਿਹੜੀ ਮੌਜੂਦਾ ਹਾਲਤ ਆ, ਉਹ ਮੇਰੇ ਵਰਗੀ ਹੋਣੀ ਚਾਹੀਦੀ। ਮੈਨੂੰ ਪੁਰਾਣੇ ਦੇ ਨਾਲ ਨਹੀਂ ਕੋਈ ਲੈਣਾ ਦੇਣਾ ਵੀ ਤੁਸੀਂ ਕਿੱਦਾਂ ਸੀਗੇ, ਉਹਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ। ਇਸ ਕਰਕੇ ਹੁਣ ਜਦੋਂ ਉਹਨੇ ਬੁਲਾ ਲਿਆ, ਇਹ ਉਹਦਾ ਰਹਿਮ, ਉਹਦਾ ਅਨੁਗ੍ਰਹਿ ਆ, ਤੇ ਉਹਦੇ ਅਨੁਗ੍ਰਹਿ ਨੂੰ ਅਸੀਂ ਜ਼ਾਇਆ ਨਹੀਂ ਹੁਣ ਜਾਣ ਦੇਣਾ। ਤੇ ਜਦੋਂ ਉਹਨੇ ਬੁਲਾ ਲਿਆ ਆ, ਤੇ ਫਿਰ ਉਹਦੇ ਬੁਲਾਉਣ ਤੋਂ ਬਾਅਦ ਇਹ ਔਰ ਉਹਦੇ ਬੁਲਾਏ ਹੋਏ ਦਾ ਅਸੀਂ ਨਜਾਇਜ਼ ਫਾਇਦਾ ਵੀ ਨਹੀਂ ਉਠਾ ਸਕਦੇ। ਇਸ ਲਈ ਵਚਨ 'ਚ ਲਿਖਿਆ, ਆਪਣੇ ਸੱਦੇ ਜਾਣ ਤੇ ਚੁਣੇ ਜਾਣ ਦੇ ਉੱਤੇ ਧਿਆਨ ਕਰੋ। ਕੀ ਕਰੋ? ਆਪਣੇ ਸੱਦੇ ਜਾਣ ਦੇ ਉੱਤੇ ਤੇ ਚੁਣੇ ਜਾਣ ਦੇ ਉੱਤੇ ਧਿਆਨ ਕਰੋ। ਪਰਮੇਸ਼ਵਰ ਕਿਉਂ ਕਹਿੰਦਾ ਭਲਾ ਵੀ ਆਪਣੇ ਸੱਦੇ ਜਾਣ ਦੇ ਉੱਤੇ ਤੇ ਚੁਣੇ ਜਾਣ ਦੇ ਉੱਤੇ ਧਿਆਨ ਕਰੋ? ਕਿਉਂਕਿ ਪਰਮੇਸ਼ਵਰ ਦੀ ਮਨਸ਼ਾ ਨੂੰ ਜਾਣਨਾ ਆ। ਸੱਦਿਆ ਕਿਹਨੇ ਭਲਾ? ਪਰਮੇਸ਼ਵਰ ਨੇ। ਇਸ ਕਰਕੇ ਇਹਦੇ ਉੱਤੇ ਧਿਆਨ ਕਰੋ, ਆਪਣੇ ਸੱਦੇ ਜਾਣ ਦੇ ਉੱਤੇ। ਤੁਹਾਨੂੰ ਸੱਦਿਆ ਕਿਹਨੇ ਆ? ਤੁਹਾਨੂੰ ਸੱਦਿਆ ਕਿਹਨੇ ਆ, ਇਸ ਚੀਜ਼ ਤੇ ਧਿਆਨ ਕਰਨਾ। ਤੁਹਾਨੂੰ ਬੁਲਾਇਆ ਕਿਹਨੇ ਆ, ਇਸ ਚੀਜ਼ ਤੇ ਧਿਆਨ ਕਰਨਾ। ਤੁਹਾਨੂੰ ਚੁਣਿਆ ਕਿਹਨੇ ਆ, ਇਸ ਚੀਜ਼ ਦੇ ਉੱਤੇ ਅਸੀਂ ਧਿਆਨ ਦੇਣਾ ਆ। ਸੋ ਜਿਹਨੇ ਸੱਦਿਆ ਉਹ ਧਰਮੀ ਆ, ਜਿਹਨੇ ਸੱਦਿਆ ਉਹ ਨੇਕ ਆ, ਜਿਹਨੇ ਸੱਦਿਆ ਉਹ ਪਵਿੱਤਰ ਆ, ਜਿਹਨੇ ਸੱਦਿਆ ਉਹ ਨਿਆਈ ਆ। ਤੇ ਉਹਦੇ ਜਿਹਨੇ ਸੱਦਿਆ, ਹੁਣ ਅਸੀਂ ਉਹਦੇ ਸੱਦੇ ਜਾਣ ਦੀ ਕੀ ਕਰਨੀ ਭਲਾ? ਕਦਰ ਕਰਨੀ ਹੈ।
ਹਾਲੇਲੂਇਆ।
ਕੀ ਕਰਨੀ ਭਲਾ? ਕਦਰ। ਕਦਰ ਕਰਨੀ। ਮੈਨੂੰ ਯਾਦ ਹੈ ਜਦੋਂ ਮੈਂ ਰਾਜਨੀਤੀ ਵਿੱਚ ਸੀ ਨਾ, ਤੇ ਪਹਿਲਾਂ ਜਦੋਂ ਉੱਚ ਜਾਤੀਆਂ ਦੇ ਲੋਕ ਪ੍ਰਧਾਨਗੀਆਂ ਕਰਦੇ ਸੀ ਜਾਂ ਉਹ ਉੱਚ ਅਹੁਦਿਆਂ ਦੇ ਉੱਤੇ ਹੁੰਦੇ ਸੀ, ਕੋਈ MLA, ਕੋਈ ਕੌਂਸਲਰ, ਕੋਈ ਸਰਪੰਚ, ਤੇ ਉਹਨਾਂ ਦੇ ਜਦੋਂ ਘਰਾਂ ਘਰਾਂ ਜਾਣਾ ਹੁੰਦਾ ਸੀਗਾ ਤੇ ਸਾਡੀ ਜੁਰਤ ਨਹੀਂ ਸੀ ਹੁੰਦੀ ਉਹਨਾਂ ਦੇ ਜਿਹੜਾ ਬਾਹਰ ਗੇਟ ਲੱਗਾ ਹੋਇਆ, ਉਹਨੂੰ ਅਸੀਂ ਉਹਨਾਂ ਦਾ ਕੁੰਡਾ ਵੀ ਚੁੱਕ ਕੇ ਤੇ ਉਹਨਾਂ ਦਾ ਗੇਟ ਆਪ ਖੋਲ੍ਹ ਲਈਏ, ਬਲਕਿ ਉਹਨੂੰ ਖੜਕਾਉਣਾ ਵੀ ਕੋਈ ਉਹਨਾਂ ਦਾ ਕੋਈ ਆਵੇ ਨੌਕਰ ਚਾਕਰ ਤੇ ਫੇਰ ਹੀ ਕਿਤੇ ਉਹ ਖੋਲ੍ਹ ਦੇਵੇ ਤੇ ਫਿਰ ਅਸੀਂ ਅੰਦਰ ਜਾਈਏ। ਇੱਦਾਂ ਦਾ ਸਿਸਟਮ ਹੁੰਦਾ ਸੀਗਾ। ਔਰ ਜਦੋਂ ਅਸੀਂ ਇਹ ਦੇਖਿਆ ਵੀ ਇਹ ਗੱਲ ਗਲਤ ਆ, ਇਹ ਲੋਕ ਸਾਡੀਆਂ ਹੀ ਵੋਟਾਂ ਲੈ ਕੇ ਅਸੀਂ ਇਹਨਾਂ ਨੂੰ ਬਣਾਇਆ ਤੇ ਹੁਣ ਸਾਡਾ ਇਹ ਹੌਸਲਾ ਨਹੀਂ ਪੈਂਦਾ, ਅਸੀਂ ਕੀ ਕਰੀਏ ਭਲਾ ਇਹਨਾਂ ਦੇ? ਇਹ ਉਹੋ ਹੀ ਆ ਜਿਹੜੇ ਸਾਡੇ ਪੈਰੀਂ ਹੱਥ ਲਾਉਂਦੇ ਸੀ, "ਭਾਈ ਸਾਹਿਬ ਵੋਟ ਪਾ ਦਿਓ।"
ہاں جی، کون سی بھلا ایہہ؟ ایہہ اوہی جیہڑے ساڈے پیریں ہتھ لا کے ساڈے کول ووٹ منگ کے گئے آ، ہتھ جوڑ کے ووٹ منگ کے گئے وی مینوں ووٹ رب دا واسطہ ای پا دیو، مینوں جتا دیو۔ ایہہ ساڈے رحم و کرم تے جتیا ہویا بندہ، اسیں ایہنوں بنایا تے بناؤن توں بعد ہن ساڈی حیثیت کداں دی بن گئی؟ جیہڑا ساڈے پیریں ہتھ لا کے ساڈے کول ووٹ منگدا پیا سیگا تے اوہدے ہن گھر دے اندر اسیں جان جوگے نہیں آں۔ تے فیر جے کتے غلطی دے نال، پہلاں تاں واہوا دیر اوہناں جلوس ساڈا کڈھدے ہوندے سی، اوہناں باہر ای کھڑے رکھنا جان بجھ کے۔ غریب لوکاں نال کی کردے ہوندے سی؟ پہلاں جان بجھ کے ای کافی دیر تے کافی لوک آ جان، مطلب تے آؤندے جاندے لوکی دیکھن وی سردار جی دے گھر بڑی رونق لگی اے۔ ہاں جی، تے رونق وی کتھے بھلا؟ گیٹ توں باہر۔ تے فیر کتے بدقسمتی نال جے کتے اوہ گیٹ کھول وی دین، جے کتے گیٹ کھل وی جاوے نا، تے فیر باہر ای اوہناں رکھیا ہوندا سی پروگرام بیٹھن بُٹھن دا وی۔ یعنی کہ تہاڈی جرأت نہیں سی ہوندی وی اوہناں دے اگیوں جیہڑا مطلب بنی اے کوٹھی تے اوہدا تسیں دروازہ مین کھول کے تے اوہدے اندر، اوہ وی باہر ای، باہر وی فیر کنی دیر بٹھائی رکھنا، انتظار کری جانے بندے نوں، تاں ہور وی کوئی کم کرنا۔ اوہ ہن کی اے جی، اپنے ملنا جی تے اچھا، سردار جی نہا رہے آ جی۔ سردار جی اوداں بھاویں 10 منٹ چ نہاؤندے ہون تے اودوں جدوں کسے نے ملن آنا، اودوں فیر اوہ گھنٹہ اک سردار نے نکلنا ای نہیں، اوہ پتہ لگا اجے نہا رہے جی۔ ہاں جی۔ فیر بعد چ فیر ہولی دن ڈردے ڈردے پچھنا، ہاں جی سردار جی نے نہا لیا جی؟ تے ہاں جی، تے فیر مل لئیے جی؟ نہیں جی، ہن سردار جی ناشتہ کر رہے آ۔ تے 2-2.5 گھنٹے چنگا جلوس باہر نکلنا۔ تے فیر وی جدوں اوہناں نے آؤنا وی تے اوہ وی دابے جیہے مار کے گل بات کر کے تے ایداں ای برنگ لفافے وانگوں واپس آ جانا۔ فیر جدوں ساڈی انٹری سی راجنیتی چ، اسیں کہیا اسیں ایداں نہیں کرنا۔ کی نہیں کرنا؟ اسیں ایداں نہیں کراں گے۔ جو ساڈے نال ہویا، اوہ اسیں ہن کسے دے نال ہون نہیں دیواں گے۔ اسیں ایہہ مشن لے کے وی راجنیتی دے وچ اترے سیگے تے جدوں اترے آں تے فیر اسیں اک بڑا ودھیا اک ہال بنایا۔ عین ودھیا ماربل لا کے، ودھیا صوفے لا کے، جیہڑا وی آوے، بھاویں کوئی ٹٹیاں چپلاں والا تے بھاویں کوئی بوٹاں والا تے بھاویں کوئی پینٹاں والا تے بھاویں کوٹاں والا، ساریاں نوں کتھے بٹھاؤندے سیگے؟ ایہہ نہیں گا کہ کوئی غریب آ گیا تے اوہدے لئی باہر ڈیوڑھی دے وچ کوئی کرسیاں لا دئیے۔ کتھے بھلا؟ ودھیا جگہ دے اتے۔ تے ہن جیہڑی مین گل دسنی سیگی اوہ آ، اوہناں دے گھراں چ جدوں جاندے سی نا، تے باہر مطلب اوہناں دے ویہڑے چ وی ڈردے ڈردے بہندے ہوندے سی وی ساڈے کول کتے کوئی غلطی نہ ہو جاوے۔ تے اسیں کہیا وی نہیں، فیر اپنے لوکاں دے نال ہن اسیں ایداں نہیں کرنا۔ تے اوہ فیر اسیں جدوں عزت دینی شروع کیتی لوکاں نوں، تے اک جناب ہونی ہن آئے آ، تے اسیں اودوں نواں نواں ایہہ بنایا سی بڑی شان و شوکت دے نال۔ اسیں کدی سوچیا نہیں ساڈا وی کدی ایداں دا ہال کمرہ بنوگا۔ جداں دی غریبی دے نال، بھکھ دے نال لڑدے ہوندے سیگے، کدی سوچیا نہیں سی وی ایداں دا وی اسیں بنا سکاں گے۔ تے بڑے چاء دے نال اوہنوں بنایا جنا کو بنا سکدے سی۔ تے اوہ جناب اک ہونی آئے ایداں ای کوئی فیصلے دے مسئلے دے وچ، تے اوہنے تماکو لایا ہویا سی۔
ਤਮਾਕੂ ਨੇ ਇੱਦਾਂ ਕੱਢਿਆ, ਇੱਦਾਂ ਸੁੱਟਿਆ ਤੇ ਉੱਥੇ ਪੈਰਾਂ ਨਾਲ ਰਗੜ ਦਿੱਤਾ।
ਇੱਥੇ ਰੱਖ।
ਉਦੋਂ ਮੈਨੂੰ ਪਤਾ ਲੱਗਾ ਵੀ ਉਹ ਕਾਹਲੀ ਬਾਹਰ ਵਿਹੜੇ 'ਚ ਬਿਠਾਉਂਦੇ ਹੁੰਦੇ ਸੀ। ਸਮਝ ਮੇਰੀ ਗੱਲ?
ਬਿਲਕੁਲ, ਬਿਲਕੁਲ।
ਉਦੋਂ ਉਹ ਕਹਿੰਦੇ ਨਾ, ਕੁੱਤੇ ਨੂੰ ਘਿਓ ਤੇ ਮੂਰਖ ਨੂੰ ਇੱਜ਼ਤ ਹਜਮ ਨਹੀਂ ਹੁੰਦੀ।
ਪਤਾ ਲੱਗਾ।
ਉਹ ਹਿਸਾਬ ਵੀ ਮੂਰਖਾ, ਤੇਰੀ ਜੁਰਤ ਨਹੀਂ ਸੀ ਹੁੰਦੀ ਵੀ ਪਹਿਲਾਂ ਤੂੰ ਕਿਸੇ ਦੇ ਵੱਡੀ ਉੱਚ ਜਾਤ ਦੇ ਬੰਦੇ ਦੇ ਘਰ ਜਾਵੇਂ ਤੇ ਤੂੰ ਉਹਦੇ ਦਰਵਾਜ਼ੇ ਦੇ ਐਂਟਰ ਵੀ ਹੋ ਜਾਵੇਂ। ਤੇ ਜੇ ਹੁਣ ਤੈਨੂੰ ਕਿਸੇ ਨੇ ਇੱਜ਼ਤ ਮਾਣ ਦਿੱਤਾ ਹੀ ਦਿੱਤਾ, ਤੇ ਤੈਨੂੰ ਕਮ ਸੇ ਕਮ ਪਤਾ ਹੋਣਾ ਚਾਹੀਦਾ ਤੂੰ ਕਿੱਥੇ ਆਇਆ, ਉੱਥੇ ਕਿਵੇਂ ਤੂੰ ਬਹਿਣਾ ਆ, ਕਿਵੇਂ ਤੂੰ ਉੱਥੇ ਖਾਣਾ ਪੀਣਾ ਆ, ਕਿਵੇਂ ਤੂੰ ਉੱਥੇ ਵਰਤਣਾ ਆ। ਤੇ ਉਹ ਗੱਲ ਉਹੀ ਹੋਈ, ਮਤਲਬ ਵੀ ਉਹਨੂੰ ਕਦਰ ਹੀ ਨਹੀਂ ਹੋਈ। ਕਦਰ ਕਾਹਦੀ ਨਹੀਂ? ਉਹ ਜਿਹੜੀ ਇੱਜ਼ਤ ਦੇ ਲਾਇਕ ਨਹੀਂ ਸੀ ਨਾ, ਉਹ ਕੀ ਕੀਤਾ ਭਲਾ? ਜਿਹੜੀ ਇੱਜ਼ਤ ਦੇ ਲਾਇਕ ਨਹੀਂ ਸੀ, ਉਹ ਦੇ ਦਿੱਤੀ ਤਾਂ ਹਜਮ ਨਹੀਂ ਹੋਈ। ਇੱਦਾਂ ਬੁਲਾਇਆ ਖੁਦਾ ਨੇ ਸਾਨੂੰ। ਜਿਸ ਇੱਜ਼ਤ ਦੇ ਅਸੀਂ ਲਾਇਕ ਨਹੀਂ ਸੀ, ਜਿਸ ਰੁਤਬੇ ਦੇ ਅਸੀਂ ਲਾਇਕ ਨਹੀਂ ਸੀ, ਉਹ ਰੁਤਬਾ ਸਾਨੂੰ ਉਹਨੇ ਬਖਸ਼ਿਆ। ਸਾਡੀ ਔਕਾਤ ਨਹੀਂ ਸੀ।
ਹਾਲੇਲੂਇਆ।
ਸਾਡੀ ਕੀ ਨਹੀਂ ਸੀ ਭਲਾ? ਸਾਡੀ ਔਕਾਤ ਨਹੀਂ ਸੀ। ਉਹ ਰੁਤਬਾ ਉਹਨੇ ਸਾਨੂੰ ਬਖਸ਼ ਦਿੱਤਾ ਆ। ਤੇ ਹੁਣ ਜਿੱਦਾਂ ਉਹਨੇ ਮੇਰੇ ਘਰ 'ਚ ਆ ਕੇ ਗੰਦ ਪਾਇਆ ਤੇ ਮੈਨੂੰ ਬੁਰਾ ਲੱਗਾ ਇਨਸਾਨ ਹੁੰਦਿਆਂ ਹੋਇਆਂ, ਉਸੇ ਤਰ੍ਹਾਂ ਜਦੋਂ ਅਸੀਂ ਪਰਮੇਸ਼ਵਰ ਦੇ ਘਰ ਦੇ ਵਿੱਚ ਆ ਕੇ ਗੰਦ ਪਾਉਂਦੇ ਹਾਂ ਤੇ ਉਹਨੂੰ ਵੀ ਬੁਰਾ
ਲੱਗਦਾ, ਲੱਗਦਾ। ਸੱਚ ਗੱਲ।
ਇਸ ਲਈ ਕੀ ਲਿਖਿਆ ਵਚਨ ਦੇ ਵਿੱਚ? ਆਪਣੇ ਸੱਦੇ ਜਾਣ ਦੇ ਉੱਤੇ ਤੇ ਚੁਣੇ ਜਾਣ ਦੇ ਉੱਤੇ ਕੀ ਕਰੋ ਭਲਾ? ਬੋਲੋ ਸਾਰੇ, ਕੀ ਕਰੋ ਜੀ? ਗੌਰ ਕਰੋ। ਕਿਉਂ? ਕਿਉਂਕਿ ਜਿਹਨੇ ਬੁਲਾਇਆ ਨਾ, ਉਹ ਰਾਜਿਆਂ ਦਾ ਰਾਜਾ ਤੇ ਪ੍ਰਭੂਆਂ ਦਾ
ਪ੍ਰਭੂ।
ਤੇ ਜੇ ਅਸੀਂ ਕਿਸੇ ਆਪ ਤੋਂ ਉੱਚੇ ਇਨਸਾਨ ਦੇ ਘਰ ਜਾ ਕੇ ਆਪਣੀ ਮਰਜ਼ੀ ਨਹੀਂ ਨਾ ਕਰ ਸਕਦੇ, ਤੇ ਫਿਰ ਅਸੀਂ ਪਰਮੇਸ਼ਵਰ ਦੇ ਘਰ ਦੇ ਵਿੱਚ ਆ ਕੇ ਆਪਣੀ ਮਰਜ਼ੀ ਕਿੱਦਾਂ ਕਰ ਸਕਦੇ ਹਾਂ? ਇਹ ਜਿਹੜੇ ਬੰਦੇ ਨੂੰ ਸਜ਼ਾ ਮਿਲੀ ਨਾ, ਇਹਦੀ ਵਜ੍ਹਾ ਹੈ ਇਹ। ਇਹਨੂੰ ਸਜ਼ਾ ਮਿਲਣ ਦੀ ਵਜ੍ਹਾ ਕੀ ਹੈ ਭਲਾ? ਵੀ ਤੈਨੂੰ ਬੁਲਾਇਆ, ਪਰ ਤੈਨੂੰ ਬੁਲਾਏ ਜਾਣ ਦੀ ਕਦਰ ਹੋਈ? ਜਦੋਂ ਬਾਕੀ ਸਾਰਿਆਂ ਨੇ ਉਹ ਕੱਪੜੇ ਪਾ ਲਏ ਆ ਜਿਹੜੇ ਤੁਹਾਡੇ ਲਈ ਬਣਾ ਕੇ ਰੱਖੇ ਆ, ਜਦੋਂ ਬਾਕੀ ਸਾਰਿਆਂ ਨੇ ਪਾ ਲਏ ਆ, ਤੈਨੂੰ ਕੀ ਤਕਲੀਫ ਸੀਗੀ? ਤੂੰ ਆਪਣੀ ਮਰਜ਼ੀ ਕਿਉਂ ਕੀਤੀ? ਤੇ ਵਚਨ ਦੱਸਦਾ ਵੀ ਕਹਿੰਦਾ, ਚੁੱਕੋ ਇਹਨੂੰ ਤੇ ਸੁੱਟੋ ਅੰਦਰ ਘੋਰ ਦੇ ਵਿੱਚ।
ਹੁਣ ਤੁਸੀਂ ਦੇਖੋ ਨਾ, ਮਾਡਰਨ ਜ਼ਮਾਨੇ ਦੇ ਵਿੱਚ ਬਹੁਤ ਸਾਰੀਆਂ ਭੈਣਾਂ ਨੂੰ ਸੇਵਾ ਕਰਨ ਦਾ ਬੜਾ ਸ਼ੌਕ ਉੱਠਿਆ। ਹਾਂਜੀ, ਤੇ ਉਹ ਹੁਣ ਬੁਲਾਏ ਹੋਏ ਆ ਕਿ ਬਿਨ ਬੁਲਾਏ ਹੋਏ ਆ, ਉਹ ਜਦੋਂ ਸਟੇਜ ਉੱਤੇ ਆਉਂਦੇ ਉਦੋਂ ਪਤਾ ਲੱਗ ਜਾਂਦਾ, ਬੁਲਾਏ ਹੋਏ ਦਾ ਤੇ ਬਿਨ ਬੁਲਾਏ ਹੋਏ ਦਾ। ਸਟੇਜ ਤੇ ਆਉਂਦੇ ਹੀ ਪਤਾ ਲੱਗ ਜਾਂਦਾ। ਤੂੰ ਸਟੇਜ ਤੇ ਆਉਣਾ ਆ, ਸਟੇਜ ਤੇਰੀ ਨਹੀਂ। ਤੂੰ ਪੁਲਪਿਟ ਤੇ ਆਉਣਾ ਆ, ਪੁਲਪਿਟ ਤੇਰਾ ਨਹੀਂ। ਤੇਰਾ ਨਹੀਂ। ਇਹ ਸਰਵ ਸ਼ਕਤੀਮਾਨ ਦੀ ਹਜ਼ੂਰੀ ਦੀ ਜਗ੍ਹਾ ਹੈ।
ਹਾਲੇਲੂਇਆ।
ਕੀ ਹੈ ਭਲਾ? ਇਹ ਸਰਵ ਸ਼ਕਤੀਮਾਨ ਪਰਮੇਸ਼ਵਰ ਦੀ ਹਜ਼ੂਰੀ ਦੀ ਜਗ੍ਹਾ ਆ। ਇੱਥੇ ਤੈਨੂੰ ਜਦੋਂ ਲੋਕਾਂ ਨੇ ਵੇਖਣਾ ਨਾ, ਤੇ ਤੇਰੇ ਵਿੱਚੋਂ ਦੀ ਲੋਕਾਂ ਨੇ ਪਰਮੇਸ਼ਵਰ ਨੂੰ ਵੇਖਣਾ। ਲੋਕੀ ਤੈਨੂੰ ਨਹੀਂ ਵੇਖਣ ਆਏ, ਅਸਲ ਦੇ ਵਿੱਚ ਪੁਲਪਟ ਤੇ ਖੜੇ ਪਰਮੇਸ਼ਵਰ ਨੂੰ ਦੇਖਣ ਆਏ ਆ। ਤੇਰੇ ਵਿੱਚੋਂ ਦੀ ਪਰਮੇਸ਼ਵਰ ਨੇ ਬੋਲਣਾ ਆ। ਤੇ ਤੇਰੇ ਅੰਦਰ ਕਿੰਨਾ ਡਰ, ਕਿੰਨਾ ਖੌਫ ਹੋਣਾ ਚਾਹੀਦਾ। ਤੇ ਅੱਜ ਕੱਲ੍ਹ ਤੇ ਅਗਲੀਆਂ ਆਉਂਦੀਆਂ ਸਟੇਜ ਤੇ ਇੱਦਾਂ ਆ ਵੀ ਜਿੱਦਾਂ ਹੀਰੋਇਨ ਆਪਣਾ ਰੋਲ ਅਦਾ ਕਰਨ ਆਈ ਹੁੰਦੀ ਆ, ਵੀ ਸ਼ੂਟਿੰਗ ਹੋਣੀ ਆ। ਹਾਂਜੀ, ਮਤਲਬ ਐਡਾ ਕੁ ਹਾਰ ਸ਼ਿੰਗਾਰ ਤੇ ਐਡੇ ਕੁ ਭੈੜੇ ਸਟਾਈਲ ਦੇ ਕੱਪੜੇ ਪਾਏ ਹੁੰਦੇ ਆ। ਇੱਕ ਤੇ ਉਹ ਸਾਡੇ ਉਹ ਦਿਖਾਇਆ ਉਹਨਾਂ ਨੇ, ਉਹ ਤੇ ਜੀਨ ਪਾ ਕੇ ਆਉਣ ਡਈ ਆ, ਉੱਪਰ ਟੌਪ ਪਾਇਆ ਹੋਇਆ ਤੇ ਮਾਰ ਵਰਸ਼ਾ ਹੋਣ ਡਈ ਆ ਫੁੱਲਾਂ ਦੀ, ਜੈ ਮਾਤਾ ਦੀ। ਤੇ ਮਾਤਾ ਹੀ ਕਵਾਂਗੇ। ਹਾਂਜੀ, ਹੁਣ ਹੱਥ 'ਚ ਤੇ ਉਹਦੇ ਵੀ ਬਾਈਬਲ ਫੜੀ ਹੋਈ ਹੈ। ਹਾਂਜੀ, ਤੇ ਵਰਸ਼ਾ ਹੋ ਰਹੀ ਆ। ਤੇ ਜੀਨ ਵੀ ਮਤਲਬ ਕਹਿਣ ਦਾ ਭਾਵ ਵੀ ਉਹ ਆ ਵੀ ਮਤਲਬ ਜੀਨ ਦਾ ਵੀ ਫਰਕ ਹੁੰਦਾ ਹਨਾ, ਤੇ ਜੀਨ ਵੀ ਉੱਦਾਂ ਦੀ ਪਾਈ ਹੋਈ ਆ ਵੀ ਮਤਲਬ ਜਿਹੜੀ ਭੈੜੀ ਲੱਗੇ। ਕੀ ਲੱਗੇ ਭਲਾ? ਜਿਹੜੀ ਭੈੜੀ ਲੱਗੇ। ਹੁਣ ਉਹਨੂੰ ਐਕਸਪਲੇਨ ਨਹੀਂ ਕਰਨਾ ਚਾਹੀਦਾ ਕਿਉਂਕਿ ਉਹ ਫਿਰ ਗਲਤ ਪਾਸੇ ਨੂੰ ਚੱਲ ਜਾਂਦੀ ਗੱਲ। ਸੋ ਮਤਲਬ ਇਹ ਆ ਵੀ ਤੇਰਾ ਕੱਪੜਾ ਵੀ ਪਾਇਆ ਹੋਵੇ ਤੇ ਉਹ ਵੀ ਚੱਜ ਦਾ ਹੋਵੇ। ਕਿਉਂ? ਕਿਉਂਕਿ ਉਹਨੇ ਕਿਹਾ ਆ ਕੇ, ਕੀ ਕਹਿੰਦਾ ਭਲਾ, ਇਹ ਉਹ ਕੱਪੜੇ ਨਹੀਂ ਪਾਏ ਹੋਏ ਜਿਹੜੇ ਕੱਪੜੇ ਮੈਂ ਚਾਹੁੰਦਾ। ਬੇਸ਼ੱਕ ਉਹਦਾ ਆਤਮਿਕ ਭੇਤ ਜਿਹੜਾ ਹੈਗਾ ਨਾ, ਉਹ ਆਤਮਿਕ ਲਿਬਾਸ ਦੀ ਗੱਲ ਹੈ। ਆਤਮਿਕ ਭੇਤ ਦੇ ਵਿੱਚ ਉਹ ਆਤਮਿਕ ਲਿਬਾਸ ਦੀ ਗੱਲ ਆ, ਲੇਕਿਨ ਸਰੀਰਕ ਭੇਤ ਦੇ ਵਿੱਚ ਜਦੋਂ ਅਸੀਂ ਸਰੀਰ ਦੇ ਵਿੱਚ ਵੀ ਹਾਂ, ਤੇ ਫਿਰ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਇਹ ਬੜੀ ਇਹਤਿਆਤ ਵਰਤਣ ਦੀ ਲੋੜ ਹੈਗੀ ਆ ਵੀ ਜੇ ਉਹ ਆਤਮਿਕ ਲਿਬਾਸ ਧਾਰਮਿਕਤਾ ਦੇ ਚਾਹੁੰਦਾ ਆ, ਤੇ ਫਿਰ ਸਾਡੇ ਸਰੀਰਕ ਲਿਬਾਸ ਵੀ ਜਿਹੜੇ ਆ ਨਾ, ਉਹ ਵੀ ਉਹਨਾਂ ਦੇ ਵਿੱਚੋਂ ਵੀ ਧਾਰਮਿਕਤਾ ਨਜ਼ਰ ਆਉਣੀ, ਝਲਕਣੀ ਚਾਹੀਦੀ ਹੈ। ਮੈਂ ਪਿਛਲੀ ਵਾਰੀ ਜਦੋਂ ਗਿਆ ਨਾ ਤੇ ਦਿੱਲੀ ਏਅਰਪੋਰਟ ਤੇ ਮੈਂ ਉਤਰਿਆ ਸੀਗਾ ਤੇ ਸਬੱਬ ਦੇ ਨਾਲ ਫਿਰ ਉੱਥੋਂ ਬਾਈ ਰੋਡ ਆਉਣ ਦਾ ਮੌਕਾ ਮਿਲਿਆ। ਤੇ ਰਾਹ ਦੇ ਵਿੱਚ ਹਰਿਆਣੇ ਵਿੱਚ ਜਦੋਂ ਐਂਟਰ ਹੁੰਦੇ ਆ ਤੇ I think ਮੇਰਾ ਖਿਆਲ ਜਾਂ ਤੇ ਸੋਨੀਪਤ ਆ ਜਾਂ ਪਾਣੀਪਤ ਆ, ਉੱਥੇ ਨਿਰੰਕਾਰੀਆਂ ਨੇ ਡੇਰਾ ਬਣਾਇਆ। ਪਹਿਲਾਂ ਦਿੱਲੀ 'ਚ ਹੁੰਦਾ ਸੀ।
ਹੁਣ ਉਹ ਪਾਣੀਪਤ ਦੇ ਲਾਗੇ ਆ ਗਿਆ ਆ, ਚੰਗਾ ਵੱਡਾ ਡੇਰਾ। ਤੇ ਉਹ ਬਾਬਾ ਨਿਰੰਕਾਰੀ ਜਿਹੜੇ ਪਹਿਲੇ ਸੀਗੇ, ਉਹ ਤੇ ਇੱਥੇ ਐਕਸੀਡੈਂਟ 'ਚ ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਉਹਨਾਂ ਦੀ ਬੇਟੀ ਬੈਠੀ ਹੈ। ਯਾਨੀ ਕਿ ਜਦੋਂ ਮੈਂ ਉਹਦੀ ਫੋਟੋ ਦੇਖੀ ਨਾ, ਤੇ ਮੈਂ ਫੋਟੋ ਵੇਖਦਾ ਰਹਿ ਗਿਆ। ਉਸ ਔਰਤ ਦੀ ਫੋਟੋ ਜਦੋਂ ਵੇਖੀ ਨਾ, ਮਤਲਬ ਪਤਾ ਲੱਗਦਾ ਸੀ ਕੋਈ ਸੰਤ ਔਰਤ ਹੈ।
ਬੈਠਾ ਸੰਤ।
ਨਹੀਂ ਸਮਝੇ? ਸੋ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਨਾ ਵੀ ਜਿਨ੍ਹਾਂ ਦੇ ਉੱਤੇ ਅਜੇ ਜੀ ਉਹ ਆਤਮਿਕ ਪ੍ਰਕਾਸ਼ ਨਹੀਂ ਆਇਆ, ਜਿਨ੍ਹਾਂ ਨੂੰ ਅਜੇ ਪਤਾ ਨਹੀਂ, ਜਿਨ੍ਹਾਂ ਨੂੰ ਸੱਚਾਈ ਦਾ ਅਜੇ ਪਤਾ ਨਹੀਂ ਆ, ਉਹ ਸਾਡੇ ਨਾਲੋਂ ਕਿਤੇ ਜ਼ਿਆਦਾ ਰੱਬ ਦਾ ਖੌਫ ਮੰਨਣ ਵਾਲੇ। ਔਰ ਉਹਨਾਂ ਨੂੰ ਪਤਾ ਹੈ ਭਗਤੀ ਜੀਵਨ ਦੇ ਵਿੱਚ ਅਸੀਂ ਲੋਕਾਂ ਦੇ ਵਿੱਚ ਪੇਸ਼ਕਾਰੀ ਕਿੱਦਾਂ ਕਰਨੀ ਹੈ। ਯਾਨੀ ਕਿ ਐਡੀ ਸਾਦਗੀ ਔਰ ਐਡਾ ਜ਼ਬਰਦਸਤ ਪਹਿਰਾਵਾ, ਪਤਾ ਲੱਗਦਾ ਸੀਗਾ ਵੀ ਕੋਈ ਔਰਤ ਰੱਬ ਦੀ ਸੇਵਾ ਦੇ ਵਿੱਚ ਆਈ ਹੈ। ਤੇ ਸਾਡੇ ਉਹ ਕਹਿੰਦੇ, "ਆਹ ਬਾਹਰ ਬੂਰ ਨੂੰ ਛੱਡੋ ਜੀ ਤੁਸੀਂ।" ਕੀ ਦੇਖਣਾ ਭਲਾ?
ਅੰਦਰੋਂ।
ਬਾਹਰ ਬੂਰ ਨੂੰ ਦੇਖੋ, ਪਰ ਪਾਓ ਹੀ ਨਾ।
ਅੰਦਰੋਂ ਦੇਖਣਾ। ਇਹ ਲੋੜ ਹੀ ਨਹੀਂ ਪਾਉਣ ਦੀ।
ਨਹੀਂ ਸਮਝੇ? ਫਿਰ ਕੰਮ ਹੀ ਨਿਬੜਿਆ, ਪੈਸੇ ਕਾਹਦੇ ਲਈ ਲਾਉਣੇ?
ਆਹੋ ਜੀ, ਪੈਸੇ ਵੀ ਕਾਹਦੇ
ਆਦਮ ਹੱਵਾ ਵੀ ਤਾਂ ਨੰਗੇ ਹੀ ਸੀਗੇ। ਲੋੜ ਹੀ ਨਹੀਂ, ਉਹਨੂੰ ਕਿਹੜਾ ਦੇਖਦਾ, ਉਹਨੂੰ ਕਿਹੜਾ ਪਰਮੇਸ਼ਰ ਨੇ ਪਹਿਲਾਂ ਕਿਹਾ ਸੀ ਪਾਓ, ਹਨਾ? ਵੀ ਕਮਲਿਓ, ਵਚਨ ਦੇ ਭੇਤ ਨੂੰ ਹੀ ਸਮਝ ਲਓ। ਜਦੋਂ ਪਾਪ ਅੰਦਰ ਆ ਗਿਆ ਤੇ ਉਹਨੇ ਕਿਹਾ ਢਕੋ।
ਜੀ। ਹਾਲੇਲੂਇਆ।
ਢਕੋ, ਪਰਮੇਸ਼ਰ ਨੇ ਖੁਦ ਢਕਾਇਆ।
ਢਕਾ ਤਾ।
ਜਦੋਂ ਪਾਪ ਅੰਦਰ ਆ ਗਿਆ ਨਾ, ਤੇ ਪਾਪ ਨੇ ਕੀਤਾ ਨੰਗਿਆਂ, ਤੇ ਪਰਮੇਸ਼ਵਰ ਨੇ ਹੁਣ ਇਹ ਨਹੀਂ ਕਿਹਾ ਨੰਗੇ ਰਹੋ।
ਢਕ ਲਓ।
ਕਿਉਂ ਢਕਿਆ? ਉਹਦਾ ਆਤਮਿਕ ਭੇਦ ਆ, ਮੇਰੇ ਸਵਰੂਪ ਤੇ ਮੇਰੀ ਸਮਾਨਤਾ 'ਚ ਬਣਿਆ ਹੋਇਆ ਆਦਮ ਨੰਗਾ ਘੁੰਮੇ, ਇਹ ਮੇਰੀ ਤੋਹੀਨ ਆ। ਕੀ ਹੈ ਭਲਾ? ਮੇਰੀ ਸਵਰੂਪ ਤੇ ਮੇਰੇ ਸਮਾਨਤਾ ਦੇ ਵਿੱਚ, ਮੇਰੀ ਲਾਈਕਨੈਸ ਤੇ ਮੇਰੀ ਇਮੇਜ 'ਚ ਬਣਿਆ ਹੋਇਆ ਆਦਮ ਨੰਗਾ ਘੁੰਮੇ, ਇਹ ਸਰਾਸਰ ਕਿਹਦੀ ਭਲਾ ਬੇਇੱਜ਼ਤੀ ਹੈ? ਮੰਨ ਕੇ ਚਲੋ ਮਿਸਾਲ ਦੇ ਤੌਰ ਦੇ ਉੱਤੇ ਅਸੀਂ ਮਾਂ-ਬਾਪ ਹਾਂ, ਅਸੀਂ ਟੌਪ ਕਲਾਸ ਕੱਪੜੇ ਪਾਈਏ, ਹਾਂਜੀ, ਤੇ ਸਾਡੇ ਨਿਆਣੇ ਨੰਗੇ ਘੁੰਮਦੇ ਹੋਣ, ਚੰਗਾ ਲੱਗੂ? ਬੋਲੋ।
ਨਹੀਂ।
ਅਸੀਂ ਮਹਿੰਗੇ ਮੁੱਲ ਦੇ ਪਾਈਏ, ਅਸੀਂ ਜ਼ਬਰਦਸਤ ਪਾਈਏ ਤੇ ਸਾਡੇ ਨਿਆਣਿਆਂ ਦੇ ਕੋਲ ਹੋਵੇ ਹੀ ਨਾ, ਤੇ ਲੋਕੀ ਕਹਿਣਗੇ? ਨਿਆਣੇ ਥੋੜ੍ਹੀ ਕੁਛ ਕਹਿਣਾ। ਲਾਹਨਤ ਕਿੱਥੇ ਆਉਣੀ ਭਲਾ?
ਮਾਂ ਬਾਪ।
ਲਾਹਨਤ ਮਾਂ ਪਿਓ ਨੂੰ ਹੋਣੀ ਆ। ਇਸ ਕਰਕੇ ਮਾਂ ਬਾਪ, ਧਰਤੀ ਦਾ ਹਰੇਕ ਮਾਂ ਬਾਪ ਇਹੀ ਕੋਸ਼ਿਸ਼ ਕਰਦਾ ਹੈ, ਮੇਰੇ ਨਾਲੋਂ ਵਧੀਆ ਕੱਪੜੇ। ਅਗਰ ਕਿਤੇ ਵਿਆਹ ਸ਼ਾਦੀ ਹੁੰਦੀ ਤੇ ਮਾਂ ਬਾਪ ਦੀ ਕੀ ਕੋਸ਼ਿਸ਼ ਹੁੰਦੀ ਭਲਾ?
ਵਧੀਆ, ਵਧੀਆ ਲੈ।
ਆਪ ਉਹ ਭਾਵੇਂ ਜੇ ਕਿਤੇ ਗਰੀਬੀ ਦਾ ਦਾਅਵਾ ਹੋਵੇ ਤੇ ਆਪ ਭਾਵੇਂ ਕਿਤੇ ਪੁਰਾਣਾ ਪਾ ਕੇ ਤੇ ਚੱਲ ਜਾਣ, ਪਰ ਬੱਚਿਆਂ ਨੂੰ ਕੀ ਲੈ ਕੇ ਦੇਣਾ ਭਲਾ?
ਨਵਾਂ।
ਕਾਰਨ ਕੀ ਹੈ ਭਲਾ?
ਸੋਹਣਾ ਲੱਗੇ।
ਬੱਚਿਆਂ ਨੂੰ ਸਿਰਫ ਸੋਹਣਾ ਨਹੀਂ ਲੱਗੇ, ਬੱਚੇ ਮਾਂ ਬਾਪ ਦੀ ਇੱਜ਼ਤ ਆ।
ਬੱਚਿਆਂ ਨੂੰ ਵੇਖ ਕੇ ਮਾਂ-ਬਾਪ ਦੀ ਕਦਰ ਹੋਣੀ ਆ। ਇਸ ਕਰਕੇ ਮਾਂ-ਬਾਪ ਫਿਰ ਕਿਹਨੂੰ ਪਹਿਲ ਦਿੰਦੇ ਆ? ਉਹ ਬੱਚਿਆਂ ਨੂੰ ਪਹਿਲ ਦਿੰਦੇ ਆ। ਬੱਚੇ ਸਾਡੇ ਜਿਹੜੇ ਨਾ, ਉਹ ਸਾਡੇ ਨਾਲੋਂ ਵਧੀਆ ਪਾਉਣ, ਸਾਡੇ ਨਾਲੋਂ ਵਧੀਆ ਖਾਣ, ਸਾਡੇ ਨਾਲੋਂ ਵਧੀਆ ਰਹਿਣ, ਸਾਡੇ ਨਾਲੋਂ ਵੱਧ ਸਹੂਲਤਾਂ ਇਹਨਾਂ ਦੇ ਕੋਲ ਹੋਣੀਆਂ ਚਾਹੀਦੀਆਂ। ਇਸ ਕਰਕੇ ਖੁਦਾਵੰਦ ਖੁਦਾ ਨੇ ਜਦੋਂ ਪਾਪ ਉਹਨਾਂ 'ਚ ਆਇਆ ਤੇ ਪਾਪ ਨੇ ਨੰਗਿਆਂ ਕੀਤਾ ਤੇ ਉਹਨੇ ਢੱਕ ਕੇ ਭੇਜਿਆ। ਖੁਦਾ ਨੇ ਢੱਕ ਕੇ ਭੇਜਿਆ ਤੇ ਅੱਜ ਫਿਰ ਨੰਗੇ ਹੋਣ ਡਏ। ਤੇ ਸਾਡਾ ਨੰਗਾ ਹੋਣਾ ਫਿਰ ਕਿਸ ਚੀਜ਼ ਨੂੰ ਦਿਖਾਉਂਦਾ ਭਲਾ? ਬੋਲੋ ਸਾਰੇ ਨੇ। ਅਸੀਂ ਅਜੇ ਵੀ ਪਾਪ ਦੀ ਗੁਲਾਮੀ ਦੇ ਵਿੱਚ ਆ। ਪਾਪ ਅਜੇ ਵੀ ਸਾਡੇ ਕੋਲੋਂ ਪਾਪ ਦਾ ਕੰਮ ਕਰਵਾਉਣ ਡਿਆ ਆ, ਕਿਉਂਕਿ ਇਹ ਪਾਪ ਦੀ ਨਿਸ਼ਾਨੀ। ਪਰਮੇਸ਼ਵਰ ਕਦੇ ਨਹੀਂ ਚਾਹੂਗਾ ਅਸੀਂ ਨੰਗੇ ਹੋਈਏ। ਤੇ ਕਿਹਦੀ ਨਿਸ਼ਾਨੀ ਹੋ ਗਈ ਭਲਾ? ਇਹ ਪਾਪ ਦੀ ਨਿਸ਼ਾਨੀ ਹੋ ਗਈ ਨਾ ਫਿਰ, ਕਿ ਪਾਪ ਨੇ ਸਾਨੂੰ ਕੀ ਕਰ ਦਿੱਤਾ? ਨੰਗਿਆਂ ਕੀਤਾ ਆ। ਸੋ ਇਹ ਫਿਰ ਤੁਸੀਂ ਜਦੋਂ ਤੁਹਾਨੂੰ ਜੇ ਤੇ ਇਹਦਾ ਮਤਲਬ ਸਿੱਧਾ ਸਿੱਧਾ ਜਾਂ ਤੇ ਤੁਹਾਨੂੰ ਫਿਰ ਵਚਨ ਦਾ ਗਿਆਨ ਹੀ ਨਹੀਂਗਾ, ਜਾਂ ਤੁਸੀਂ ਕਿਸੇ ਕੋਲੋਂ ਫਿਰ ਵਚਨ ਨੂੰ ਸਿੱਖਿਆ ਨਹੀਂਗਾ। ਜੇ ਸਿੱਖਿਆ ਹੁੰਦਾ ਤੇ ਫਿਰ ਤੁਹਾਨੂੰ ਪਤਾ ਹੁੰਦਾ ਵੀ ਤੁਸੀਂ ਰੱਬ ਦੀ ਹਜ਼ੂਰੀ ਦੇ ਵਿੱਚ ਇੱਦਾਂ ਆ ਸਕਦੇ?
ਨਹੀਂ।
ਇੱਦਾਂ ਆ ਸਕਦੇ ਨਹੀਂ। ਤੁਸੀਂ ਦੇਖੋ ਨਾ, ਬੀਬੀਆਂ ਸਿੰਘਣੀਆਂ ਜਦੋਂ ਆਉਂਦੀਆਂ ਸਟੇਜ ਦੇ ਉੱਤੇ, ਪਤਾ ਲੱਗਦਾ ਨਾ ਕੋਈ ਧਾਰਮਿਕ ਔਰਤ ਆਈ ਹੈ। ਹਾਂਜੀ, ਹਿੰਦੂ ਸਾਧਵੀਆਂ ਦਾ ਲਾ ਲਓ ਤੁਸੀਂ, ਪਤਾ ਲੱਗਦਾ ਨਾ ਕੋਈ ਧਾਰਮਿਕ ਔਰਤ ਆਈ ਹੈ। ਦੂਰ ਕੀ ਜਾਣਾ, ਤੁਸੀਂ ਕੈਥਲਿਕ ਦੀਆਂ ਨਨਸ ਲਾ ਲਓ, ਉਹਨਾਂ ਵੱਲ ਵੇਖ ਲਓ, ਪਤਾ ਲੱਗਦਾ ਕੋਈ ਧਾਰਮਿਕ ਔਰਤ ਤੁਰੀ ਜਾ ਰਹੀ ਹੈ। ਤੇ ਤੁਸੀਂ ਉਹਨਾਂ ਨੂੰ ਕਹਿੰਦੇ ਵੀ ਨਹੀਂ, ਇਹਨਾਂ ਦੇ ਅੰਦਰ ਆਤਮਾ ਨਹੀਂ, ਹੋਲੀ ਸਪਿਰਿਟ ਨਹੀਂ, ਇਹ ਅਬਾ ਲੱਬਾ ਸ਼ਬਾ ਨਹੀਂ ਕਰਦੇ, ਇਹਨਾਂ ਨੂੰ ਅਬਾ ਲੱਬਾ ਸ਼ਬਾ ਨਹੀਂ ਮਿਲਿਆ, ਹੈ ਨਾ? ਤੇ ਪਰ ਉਹ ਜਿਹਨਾਂ ਨੂੰ ਨਹੀਂ ਨਾ ਮਿਲਿਆ, ਤੁਹਾਡੇ ਨਾਲੋਂ ਕਿਤੇ ਲੱਖ ਦਰਜੇ ਚੰਗੇ ਹੀ ਆ। ਕੀ ਹੈ ਭਲਾ? ਉਹ ਲੱਖ ਦਰਜੇ ਸਾਡੇ ਨਾਲੋਂ ਕੀ ਹੈ ਭਲਾ? ਚੰਗੇ ਆ। ਉਹਨਾਂ ਨੂੰ ਫਿਰ ਪਤਾ ਆ, ਉਹਨਾਂ ਦੇ ਅੰਦਰ ਰੱਬ ਦਾ ਡਰ ਹੈ, ਇਸ ਕਰਕੇ ਉਹ ਢੰਗ ਸਿਰ ਰਹਿੰਦੇ ਆ। ਉਹਨਾਂ ਨੂੰ ਪਤਾ ਆ ਕਿ ਸਿਰਫ ਅੰਦਰ ਦੀ ਗੱਲ ਨਹੀਂ ਗੀ, ਕਿਉਂਕਿ ਅੰਦਰੋਂ ਤੇ ਖੁਦਾ ਹੀ ਦੇਖ ਸਕਦਾ। ਤੁਹਾਡੇ ਵਿੱਚੋਂ ਹੁਣ ਕਿੰਨੇ ਮੈਨੂੰ ਦੁਆ ਦੇ ਰਹੇ ਤੇ ਕਿੰਨੇ ਬਦ ਦੁਆ ਦੇ ਰਹੇ, ਮੈਂ ਥੋੜ੍ਹੀ ਜਾਣ ਸਕਦਾ।
ਨਾ ਜੀ, ਜਿਹੜੇ ਪਰਮੇਸ਼ਰ ਆ।
ਮੈਂ ਕਿਹੜਾ ਪਰਮੇਸ਼ਰ? ਹਾਂਜੀ, ਮੈਨੂੰ ਕੀ ਪਤਾ ਤੁਹਾਡੇ ਮਨ 'ਚ ਮੇਰੇ ਲਈ ਕੀ ਚੱਲਦਾ ਪਿਆ। ਲੇਕਿਨ ਪਰਮੇਸ਼ਰ ਅਗੰਮ ਗਿਆਨੀ, ਉਹਨੂੰ ਪਤਾ।
ਉਹਨੂੰ ਪਤਾ।
ਤੇ ਫਿਰ ਅੰਦਰੋਂ ਤੇ ਪਰਮੇਸ਼ਰ ਹੀ ਦੇਖ ਸਕਦਾ ਨਾ।
ਅੰਦਰੋਂ ਪਰਮੇਸ਼ਰ।
ਬਾਹਰੋਂ ਤੇ ਦੁਨੀਆ ਨੇ ਦੇਖਣਾ।
ਬਿਲਕੁਲ।
ਕੀ ਦੇਖਣਾ ਭਲਾ? ਦੁਨੀਆ ਨੇ ਤੇ ਬਾਹਰੋਂ ਦੇਖਣਾ। ਤੁਸੀਂ ਬਾਹਰ ਹੀ ਜੇ ਅੰਦਰੋਂ ਬਦਲੇ ਆ ਤੇ ਫਿਰ ਤੁਸੀਂ ਬਾਹਰੋਂ ਤਾਂ ਆਟੋਮੈਟਿਕ ਬਦਲ ਜਾਣਾ। ਕਿੰਨੀ ਵਾਰੀ ਉਦਾਹਰਨ ਦਿੱਤੀ ਆ ਵੀ ਫਲ ਜਿਹੜਾ ਨਾ, ਉਹ ਪੱਕ ਜਾਵੇ ਤੇ ਨਰਮ ਹੋ ਜਾਂਦਾ, ਪਹਿਚਾਣ ਹੋ ਜਾਂਦੀ ਹੈ। ਦੱਬ ਕੇ ਦੇਖੀਏ ਨਰਮ ਤੇ ਆਪਾਂ ਕਹਿੰਦੇ ਇਹਨੂੰ ਹੁਣ ਲਾਹ ਲਓ, ਖਾ ਲਓ, ਕਿਉਂਕਿ ਇਹ ਹੁਣ ਪੱਕ ਗਿਆ ਹੈ, ਇਹ ਖਾਣ ਦੇ ਯੋਗ ਹੋ ਗਿਆ ਹੈ। ਕੁਛ ਨਰਮ ਹੋ ਜਾਂਦੇ, ਇਹ ਨਿਸ਼ਾਨੀ ਹੁੰਦੀ ਹੈ। ਕਈਆਂ ਦਾ ਰੰਗ ਬਦਲ ਜਾਂਦਾ ਤੇ ਇਹ ਨਿਸ਼ਾਨੀ ਹੁੰਦੀ ਹੈ। ਤੇ ਕਈ ਨਾਰੀਅਲ ਵਰਗੇ ਵੀ ਹੁੰਦੇ ਆ।
ਹਾਰਟ ਦੇ
ਹਾਂਜੀ, ਉਹ ਨਾ ਤੇ ਤੁਸੀਂ ਨੱਪ ਕੇ ਦੇਖ ਸਕਦੇ ਆ ਤੇ ਨਾ ਹੀ ਕੋਈ ਰੰਗ ਰੁੰਗ ਦਾ ਕੋਈ ਹਿਸਾਬ ਕਿਤਾਬ ਰਹਿੰਦਾ। ਹਾਂਜੀ, ਤੇ ਫਿਰ ਕੀ ਆ, ਫਿਰ ਤਾਂ ਉਹਨੂੰ ਖੜਕਾ ਕੇ ਦੇਖਦੇ ਅੰਦਰ ਪਾਣੀ ਪੈਦਾ ਹੋਇਆ ਪਿਆ, ਜੇ ਹੈਗਾ ਆ, ਛਣ ਛਣ ਕਰਨ ਡਿਆ ਆ, ਤੇ ਇਹਦਾ ਮਤਲਬ ਇਹ ਹੁਣ ਖਾਣ ਯੋਗ ਹੋ ਗਿਆ ਆ। ਇਹ ਵੀ ਰੰਗ ਤੇ ਇਹਦਾ ਹੀ ਬਦਲਦਾ ਆ, ਪਰ ਇਹ ਰਹਿੰਦਾ ਕੀ ਹੈ ਭਲਾ? ਸਖਤ ਹੀ ਰਹਿੰਦਾ।
ਸਖਤ ਰਹਿੰਦਾ।
ਕੀ ਰਹਿੰਦਾ ਭਲਾ? ਸਖਤ ਰਹਿੰਦਾ, ਫਿਰ ਵੀ ਅੰਦਰ ਤਰਲ ਪਦਾਰਥ ਰੱਖਿਆ ਹੋਇਆ। ਹਾਂਜੀ, ਤੇ ਉਹੀ ਉਹਦੀ ਨਿਸ਼ਾਨੀ ਆ, ਉਹਦੀ ਖੂਬੀ ਆ। ਸੋ ਉਸੇ ਤਰ੍ਹਾਂ ਪਰਮੇਸ਼ਰ ਸਾਨੂੰ ਅੰਦਰੋਂ ਜਦੋਂ ਵੇਖਦਾ ਨਾ, ਉਹ ਤੇ ਉਹੀ ਵੇਖ ਸਕਦਾ ਆ। ਦੁਨੀਆ ਨੇ ਸਾਨੂੰ ਕਿੱਥੋਂ ਦੇਖਣਾ ਭਲਾ? ਬਾਹਰੋਂ ਵੇਖਣਾ। ਤੇ ਜਦੋਂ ਦੁਨੀਆ ਸਾਨੂੰ ਬਾਹਰੋਂ ਵੇਖਦੀ ਹੈ ਤੇ ਫਿਰ ਸਾਨੂੰ ਧਿਆਨ ਦੇਣ ਦੀ ਲੋੜ ਆ। ਅਸੀਂ ਚੱਲੀਏ ਦੁਨੀਆ ਦੇ ਵਿੱਚ ਜਦੋਂ, ਤੇ ਕੋਈ ਸਾਡੇ ਉੱਤੇ ਤੰਜ ਨਾ ਕੱਸ ਸਕੇ, ਅਸੀਂ ਕਦੀ ਇੱਦਾਂ ਦਾ ਕੋਈ ਕਰਮ ਨਾ ਕਰੀਏ। ਜਿੱਥੇ ਦੁਨੀਆ ਸਾਨੂੰ ਧਾਰਮਿਕ ਲਿਬਾਸ ਪਹਿਨੇ ਹੋਏ ਦੇਖੇ, ਉੱਥੇ ਸਾਡਾ ਸਰੀਰਕ ਲਿਬਾਸ ਵੀ ਉਸੇ ਤਰੀਕੇ ਦਾ ਹੋਣਾ ਲਾਜ਼ਮੀ ਆ। ਸੋ ਇਹਦੇ ਬਾਰੇ ਕੀ ਲਿਖਿਆ ਵੀ ਇਹ ਵਿਆਹ ਵਾਲੇ ਕੱਪੜੇ ਪਹਿਨੇ ਹੋਏ ਨਹੀਂ ਸੀ। ਸੋ ਆਇਤ ਤੇ ਅਸੀਂ ਰਾਤੀ ਪੜ੍ਹ ਲਈ ਸੀਗੀ, ਤੇ ਹੁਣ ਇਹਦੇ ਵਿੱਚ ਅਸੀਂ ਸਿੱਖਿਆ ਕੀ ਸੀਗਾ? ਦਾਵਤ ਤੇ ਸਾਰਿਆਂ ਦੇ ਲਈ ਆ, ਬੁਲਾਇਆ ਸਾਰਿਆਂ ਨੂੰ ਗਿਆ ਆ, ਪਰ ਸ਼ਰਤ ਵੀ ਰੱਖੀ ਹੈ। ਬੁਲਾਇਆ ਸਾਰਿਆਂ ਨੂੰ ਗਿਆ ਆ, ਪਰ ਨਾਲ ਕੀ ਰੱਖੀ ਆ ਭਲਾ? ਸ਼ਰਤ ਰੱਖੀ ਆ, ਤੁਹਾਨੂੰ ਆਉਣਾ ਪੈਣਾ ਆ, ਤੇ ਜੇ ਤੁਸੀਂ ਆਉਣਾ ਹੈ ਵਿਆਹ ਦੇ ਵਿੱਚ ਤੇ ਫਿਰ ਕੀ ਹੋਣਾ ਚਾਹੀਦਾ? ਕੱਪੜੇ ਉਹ ਪਾਉਣੇ ਆ ਜਿਹੜੇ ਮੈਂ ਤੁਹਾਨੂੰ ਪਹਿਨਾਵਾਂ। ਤੇ ਹੁਣ ਆਟੋਮੈਟਿਕ ਇਹ ਹੈ, ਜਦੋਂ ਧਾਰਮਿਕ ਵਸਤਰ ਦੀ ਗੱਲ ਆਉਂਦੀ ਹੈ ਤੇ ਅਸੀਂ ਜਿੱਥੇ ਜਿੱਥੇ ਪੜ੍ਹਦੇ ਹਾਂ ਬਾਈਬਲ 'ਚ ਲਿਖਿਆ ਵੀ ਉਹ ਚਿੱਟੇ ਵਸਤਰ ਪਹਿਨੇ ਹੋਏ ਸੀ। ਕਿਹੜੇ?
ਚਿੱਟੇ।
ਬੋਲੋ, ਕਿਹੜੇ ਵਸਤਰ ਜੀ?
ਚਿੱਟੇ।
ਚਿੱਟੇ ਵਸਤਰ ਪਹਿਨੇ ਹੋਏ ਸੀਗੇ। ਤੇ ਕਈਆਂ ਨੇ ਤੇ ਬਾਹਰੋਂ ਫਿਰ ਚਿੱਟੇ ਪਾਉਣੇ ਸ਼ੁਰੂ ਕਰ ਦਿੱਤੇ ਉੱਦਾਂ। ਉਹ ਚਿੱਟੇ ਪੜ੍ਹ ਕੇ, ਉਹ ਚਿੱਟਾ ਤੇ ਆਤਮਿਕ ਭੇਤ ਹੈ ਵੀ ਚਿੱਟੇ ਵਸਤਰ ਕੀ ਸੀਗੇ? ਪਹਿਨੇ ਹੋਏ ਸੀਗੇ। ਚਿੱਟੇ ਵਸਤਰ ਦਾ ਮਤਲਬ ਹੈ ਇਹਨੂੰ ਦਾਗ ਲੱਗੂਗਾ ਤੇ ਦੂਰੋਂ ਦਿਸੂ। ਸਮਝ ਮੇਰੀ ਗੱਲ ਨੂੰ? ਇਹਨੂੰ ਹੁਣ 20 ਦਾਗ ਲੱਗੇ ਹੋਣ ਕਿਤੇ ਪਤਾ ਲੱਗਣਾ?
ਨਾ ਨਾ।
ਲੱਗਣਾ ਜੇ ਚਿੱਟਾ ਪਾਇਆ ਹੋਇਆ ਤੇ ਉਹਨੂੰ ਤੇ ਹੁਣ ਤੁਸੀਂ ਹਿਸਾਬ ਲਾਓ, ਜਿਹੜੇ ਚਿੱਟੇ ਪਾਉਂਦੇ ਉਹਨਾਂ ਦੀ ਸਾਂਭ ਸੰਭਾਲ ਕਿੰਨੀ ਹੁੰਦੀ ਹੈ।
ਉਹਨੂੰ ਉਸੇ ਵੇਲੇ। ਉਸੇ ਵੇਲੇ। ਬਹੁਤ ਜ਼ਿਆਦਾ।
ਜਿਹਨਾਂ ਨੇ ਚਿੱਟੇ ਪਾਏ ਨਾ ਤੇ ਜਾਂ ਜਿਹਨਾਂ ਨੇ ਚਿੱਟੇ ਪਾਉਣ ਦਾ ਸ਼ੌਕ ਆ, ਉਹਨਾਂ ਨੂੰ ਫਿਰ ਪਤਾ ਆ ਵੀ ਇਹਦੀ ਸਾਂਭ ਸੰਭਾਲ ਕਿੱਦਾਂ ਰੱਖਣੀ। ਉਸੇ ਤਰ੍ਹਾਂ ਜੇ ਰੂਹਾਨੀ ਵਸਤਰ ਚਿੱਟੇ ਪਾਏ ਆ, ਜਿਹੜਾ ਇੱਕ ਧਾਰਮਿਕਤਾ ਦੀ ਨਿਸ਼ਾਨੀ ਨੂੰ ਦਿਖਾਉਂਦਾ ਆ, ਉਹਦੀ ਫਿਰ ਦੇਖਭਾਲ ਕਿੰਨੀ ਜ਼ਿਆਦਾ ਜ਼ਰੂਰੀ ਹੈ। ਜੇ ਜਿਸਮਾਨੀ ਕੱਪੜਿਆਂ ਦੀ, ਜੇ ਚਿੱਟੇ ਪਾਉਣ ਦਾ ਸ਼ੌਕ ਹੈ ਤੇ ਜੇ ਉਹਦੀ ਸਾਂਭ ਸੰਭਾਲ ਇੰਨੀ ਰੱਖਣੀ ਆ, ਤੇ ਫਿਰ ਜੇ ਰੂਹਾਨੀ ਦੀ ਗੱਲ ਕਰੀਏ ਤੇ ਫਿਰ ਉਹਦੀ ਸਾਂਭ ਸੰਭਾਲ ਤੇ ਉਹ ਤੋਂ ਵੀ ਕਿਤੇ ਜ਼ਿਆਦਾ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਤੇ ਜੇ ਜ਼ਿੰਮੇਵਾਰੀ ਨਿਭਾਵਾਂਗੇ ਠੀਕ ਆ। ਹੁਣ ਪਾ ਕੇ ਤੇ ਚੱਲਦੀ ਹੈ ਚਿੱਟੇ। ਹਾਂਜੀ, ਮੈਨੂੰ ਯਾਦ ਹੈ ਇੱਕ ਵਾਰੀ ਮੈਂ ਗਿਆ ਇਹ ਬਾਠ ਕੈਸਲ ਦੇ ਵਿੱਚ, ਯਾਨੀ ਕਿ ਸਾਡੇ ਜਲੰਧਰ ਕੀ, ਜਲੰਧਰ ਲਾਗੇ ਛਾਗੇ ਵੀ ਜਿੰਨੇ ਕੁ ਪੈਲਸ ਬਣੇ ਆ, ਸਭ ਤੋਂ ਮਤਲਬ ਮਹਿੰਗਾ ਪੈਲਸ ਆ।
ਜੀ।
ਆਮ ਬੰਦਾ ਉੱਥੇ ਵਿਆਹ ਸ਼ਾਦੀ ਕਰ ਸਕਦਾ ਨਹੀਂ, ਤੇ ਨੇਤਾ ਦੇ ਵਿਆਹ ਸੀ ਜਿੱਥੇ ਫਿਰ ਅਸੀਂ ਉੱਥੇ ਗਏ ਆ। ਤੇ ਉੱਥੇ ਫਿਰ ਉਹਨਾਂ ਨੇ ਹੁਣ ਬੁਲਾਏ ਹੋਏ ਸੀਗੇ ਸਾਰੇ, ਤੇ ਕਈ ਗਰੀਬੀ ਦਾਅਵੇ ਤੋਂ ਉੱਠ ਕੇ ਵੀ ਕੋਈ ਲੀਡਰਸ਼ਿਪ ਬਣ ਜਾਂਦੇ, ਪ੍ਰਧਾਨ ਪ੍ਰਧੂਨ ਬਣ ਜਾਂਦੇ, ਤੇ ਜਦੋਂ ਪੈਗ ਪੁੱਗ ਪੀ ਲਈਦਾ ਤੇ ਫਿਰ ਤੇ ਸੁਰਤ ਨਹੀਂ ਰਹਿੰਦੀ। ਤੇ ਹੁਣ ਉਹ ਵਾਈਟ ਸੂਟ ਮਹਿਫਲ ਸੀ, ਤੇ ਇੱਕ ਵਾਹਵਾ ਮਤਲਬ ਹੱਥ ਦੇ ਨਾਲ ਲਬੇੜ ਲਬੂੜ ਕੇ ਨਾ ਜਿਹੜਾ ਸੀਗਾ ਮਟਨ ਖਾਧਾ ਖੁੱਧਾ ਚੰਗਾ, ਤੇ ਮੇਰੇ ਵੱਲ ਨੂੰ ਆਵੇ ਤੇ ਮੈਨੂੰ ਪਤਾ ਸੀ ਹੁਣ ਇਹਨੇ ਮੈਨੂੰ ਜੱਫੀ ਪਾਉਣੀ,
ਇਹ ਚਿੱਟਾ ਤੇ ਕਈ ਕਾਲਾ। ਹਾਂ
ਹੁਣ ਮੈਂ ਬਚਾਂ
ਹਾਂ, ਇਹ ਵੀ ਹੱਥ ਹੁੰਦੇ।
ਨਹੀਂ ਸਮਝੇ। ਹੁਣ ਵਾਈਟ ਪਾ ਕੇ ਆਏ ਹੋਏ ਆ ਤੇ ਹੁਣ ਪੀਲੇ ਥੋੜ੍ਹੇ ਕਰ ਲੈਣੇ ਆ।
ਹਾਂਜੀ ਹਾਂਜੀ, ਬਚਣਾ ਹਾਂ, ਸਾਂਭਣਾ ਸਾਂਭਣਾ, ਸਾਂਭ ਲਵਾਂ
ਉਹਦੀ ਤੇ ਪੂਰੀ ਕੋਸ਼ਿਸ਼ ਸੀ ਭਲਾ ਕੀ ਵੀ ਮੈਂ ਇਹਨੂੰ ਕਿਸੇ ਤਰ੍ਹਾਂ ਦਾਗ ਲਾ ਦੇਵਾਂ।
ਨਾ ਲੱਗੇ।
ਤੇ ਮੈਨੂੰ ਇਹ ਸੀਗਾ ਵੀ ਚਲੋ ਇਹਨੂੰ ਐਂਡ 'ਤੇ ਮਿਲਵਾਂਗੇ, ਜਦੋਂ ਜਾਣ ਲੱਗਾਂਗੇ ਉਦੋਂ ਦਾਗ ਲੱਗ ਜਾਓ ਤੇ ਕੋਈ ਗੱਲ ਨਹੀਂ, ਬਾਅਦ ਤੇ ਸਮਾਧਾਨ ਹੈਗਾ, ਘਰ ਹੀ ਜਾਣਾ ਹੈ ਨਾ।
ਹਾਂ, ਕੋਈ ਘਰ ਹੀ ਜਾਣਾ
ਪਰ ਜੇ ਇਹਨੇ ਇੱਥੇ ਹੁਣ ਲਾਤੇ ਤੇ ਇੱਥੇ 2-4 ਘੰਟੇ ਰਹਿਣਾ, ਤੇ ਉਹ ਤੇ ਫਿਰ ਉਹ ਸਾਫ਼ ਹੀ ਨਜ਼ਰ ਆਉਣਾ।
ਨਜ਼ਰ
ਤੇ ਉਹ ਮੈਨੂੰ ਪਤਾ ਫਿਰ ਮੈਂ ਆਪਣੇ ਆਪ ਨੂੰ ਕਿੰਨੇ ਮਤਲਬ ਜ਼ਬਰਦਸਤ ਤਰੀਕੇ ਦੇ ਨਾਲ ਉਸ ਬੰਦੇ ਤੋਂ ਆਪਣੇ ਆਪ ਨੂੰ ਬਚਾਇਆ, ਵੀ ਮੈਨੂੰ ਪਤਾ ਸੀ ਇਹਨੇ ਇੱਦਾਂ ਜੱਫੀ ਪਾਉਣੀ ਆ, ਤੇ ਜੱਫੀ ਪਾ ਕੇ ਉਹ ਟਿਸ਼ੂ ਵਾਲਾ ਕੰਮ ਉਹਨੇ ਮੇਰੇ ਕੋਟ ਦੇ ਨਾਲ ਹੀ ਕਰਨਾ ਸੀ। ਉਹ ਜਿਹੜੇ ਲਿਬੜੇ ਲਿਬੜੇ ਹੱਥ ਸੀ ਬਾਅਦ 'ਚ ਉਹਨੇ ਪਿੱਛੇ ਸਾਰੇ ਇੱਦਾਂ ਹੀ ਕਰ ਦੇਣੇ ਸੀ, ਨਾਲੇ ਜੱਫੀ ਪੈ ਜਾਣੀ ਸੀ ਤੇ ਨਾਲੇ ਉਹਨੇ ਮੇਰਾ ਕੰਮ ਕਰ ਦੇਣਾ ਸੀ। ਤੇ ਨਾਲ ਮੇਰਾ ਦੋਸਤ ਸੀ, ਤੇ ਉਹਨੂੰ ਪਤਾ ਲੱਗ ਗਿਆ ਜਿਹਦਾ ਜਿਹਦਾ ਹੋ ਗਿਆ ਨਾ ਇਹ ਉੱਦਾਂ ਦਾ ਪਿੱਛੇ ਨੂੰ ਜਾਈ ਜਾਵਾਂ। ਮੈਂ ਜੱਫੀ ਪਾਉਣੀ ਚਾਹੁੰਦਾ ਸੀਗਾ, ਤੇ ਮੈਂ ਮਤਲਬ ਕਹਿਣ ਦਾ ਭਾਵ ਉਹਨੂੰ ਜਿਹੜਾ ਕਰਮ ਕਰਨ ਆਇਆ ਸੀ ਮੈਨੂੰ ਕਰਨ ਨਹੀਂ ਦਿੱਤਾ, ਬਚਾ ਲਿਆ ਆਪਣੇ ਆਪ ਨੂੰ। ਕਾਹਦੇ ਤੋਂ ਭਲਾ? ਮੇਰੇ ਚਿੱਟੇ ਕੋਟ ਪੈਂਟ ਨੂੰ ਦਾਗ ਨਾ ਯਾਨੀ ਕਿ ਜੇ ਕਾਲਾ ਪਾਇਆ ਹੁੰਦਾ
ਇਹ ਕੋਈ ਰੌਲਾ ਥੋੜ੍ਹੀ।
ਫਿਰ ਕੋਈ ਫਰਕ ਨਹੀਂ ਸੀ ਪੈਣਾ, ਫਿਰ ਕਹਿਣਾ ਕੋਈ ਗੱਲ ਨਹੀਂ, ਆਇਆ ਬਾਊ ਤੂੰ ਆਪਣਾ ਚਾਅ ਪੂਰਾ ਕਰ ਲਾ, ਇੱਥੇ ਪਤਾ ਲੱਗਣਾ ਨਹੀਂ ਹੈ। ਸੋ ਉਸੇ ਤਰ੍ਹਾਂ ਯਾਦ ਰੱਖੋ, ਜੇ ਅਸੀਂ ਸੰਸਾਰਿਕ ਤੌਰ 'ਤੇ ਚਿੱਟੇ ਵਸਤਰ ਜਿਹੜੇ ਇੱਕ ਸਾਦਗੀ ਦੀ ਔਰ ਖੁਦਾ ਦੀ ਪਾਕੀਜ਼ਗੀ ਦੀ ਨਿਸ਼ਾਨੀ ਨੂੰ ਦਿਖਾਉਂਦੇ ਆ, ਜਿੱਥੇ ਅਸੀਂ ਇਹਨਾਂ ਨੂੰ ਬਚਾਉਣ ਦੇ ਲਈ ਐਡਾ ਉਪਰਾਲਾ ਕਰਦੇ ਹਾਂ, ਤੇ ਫਿਰ ਧਾਰਮਿਕ ਵਸਤਰ ਜਿਹੜੇ ਉਹਨੇ ਸਾਨੂੰ ਪਹਿਨਾਏ ਆ ਉਹਨਾਂ ਨੂੰ ਬਚਾ ਕੇ ਰੱਖਣਾ ਕਿੱਡਾ ਜ਼ਰੂਰੀ ਹੈ। ਆਪਣੀਆਂ ਅੱਖਾਂ ਨੂੰ ਬੰਦ ਕਰੀਏ, ਸਿਰਾਂ ਝੁਕਾਈਏ, ਅੱਜ ਦੇ ਸੁਣੇ ਹੋਏ ਵਚਨ ਨੂੰ ਧਿਆਨ 'ਚ ਰੱਖਦੇ ਭਾਈ ਕਸ਼ਮੀਰ ਨਾਲ ਮਿਲ ਕੇ ਪ੍ਰਾਰਥਨਾ ਕਰਦੇ ਹਾਂ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਜਿੰਦਾ ਪ੍ਰਭੂ ਤੇਰਾ ਧੰਨਵਾਦ, ਸ਼ੁਕਰ ਕਰਦੇ ਹਾਂ ਸਵਰਗੀ ਪਿਤਾ, ਅੱਛੇ ਸਮੇਂ ਲਈ ਸਾਨੂੰ ਸਮਾਂ ਇਹ ਵਚਨ ਸੁਣਨ ਦਾ ਬਖਸ਼ਿਆ ਪ੍ਰਭੂ ਜੀ। ਜੋ ਤੁਹਾਡੇ ਦਾਸ ਨੇ ਅੱਜ ਦੇ ਪਵਿੱਤਰ ਵਚਨ ਦੱਸੇ ਪ੍ਰਭੂ ਜੀ, ਤੁਹਾਡੇ ਦਾਸ ਦਾ ਸੀ, ਗੱਲ ਤੇਰੀ ਸੀ ਪ੍ਰਭੂ ਜੀ। ਜੋ ਸ਼ਬਦ ਅੱਜ ਇਸ ਘਰ ਵਿੱਚ ਦੱਸੇ ਗਏ ਪ੍ਰਭੂ, ਸਾਡੇ ਸਾਰਿਆਂ ਦੀ ਜ਼ਿੰਦਗੀਆਂ ਵਿੱਚ ਗਹਿਰੇ ਉਤਰਨ ਪ੍ਰਭੂ ਜੀ।
ਹਾਲੇਲੂਇਆ।
ਸਾਨੂੰ ਉਹਨੂੰ ਸੁਣਨ ਵਾਲੇ ਨੂੰ ਤੇ ਚੱਲਣ ਵਾਲੇ ਬਣਾ ਪ੍ਰਭੂ ਜੀ। ਜੋ ਇਹ ਵਚਨ ਆਨਲਾਈਨ ਦੁਆਰਾ ਵੀ ਸੁਣਨ ਖੁਦਾਵੰਦ, ਆਪਣੀ ਜ਼ਿੰਦਗੀ ਨੂੰ ਬਦਲ ਲੈਣ ਖੁਦਾਵੰਦ, ਇਸ ਵਚਨਾਂ ਉੱਤੇ ਚੱਲ ਕੇ ਪ੍ਰਭੂ ਜੀ। ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਸ਼ੁਕਰ ਕਰਦੇ ਹਾਂ। ਆਪਣੇ ਦਾਸ ਨੂੰ ਹੋਰ ਦੁੱਗਣਾ ਮਸਹ ਦਿਓ ਪ੍ਰਭੂ ਜੀ। ਉਹ ਇਸੇ ਤਰ੍ਹਾਂ ਹੀ ਪ੍ਰਭੂ ਜੀ ਗਹਿਰੀਆਂ ਗੱਲਾਂ ਦਾ ਵਚਨ ਦੇਣ ਪ੍ਰਭੂ ਜੀ, ਉਹ ਲੋਕਾਂ ਦੀ ਸਮਝ ਵਿੱਚ ਆਵੇ, ਉਹ ਸਮਝ ਕੇ ਤੇ ਲੋਕੀ ਆਪਣੀ ਜ਼ਿੰਦਗੀ ਨੂੰ ਪ੍ਰਭੂ ਜੀ ਤੇਰੇ ਰਾਜ ਲਈ ਤਿਆਰ ਕਰ ਸਕਣ।
ਹਾਲੇਲੂਇਆ।
ਧੰਨਵਾਦ ਕਰਦੇ ਹਾਂ, ਤੇਰਾ ਸ਼ੁਕਰ ਕਰਦੇ ਹਾਂ। ਦਇਆ ਕਰੋ, ਮਹਾਨ ਕਿਰਪਾ ਕਰੋ, ਯਿਸੂ ਦੇ ਨਾਮ 'ਚ ਮੰਗਦੇ ਹਾਂ।
ਆਮੀਨ। ਹੁਣ ਸਾਡੇ ਖੁਦਾਵੰਦ ਯਿਸੂ ਮਸੀਹ ਦਾ ਫਜ਼ਲ, ਖੁਦਾ ਬਾਪ ਦੀ ਮੁਹੱਬਤ, ਪਾਕ ਰੂਹ ਦੀ ਸੰਗਤ ਹੁਣ ਤੋਂ ਲੈ ਕੇ ਹਮੇਸ਼ਾ ਤੱਕ ਉਹਦੇ ਤਮਾਮ ਲੋਕਾਂ ਨਾਲ ਬਣੀ ਰਵੇ।
ਆਮੀਨ।
ਆਮੀਨ। ਸਾਰਿਆਂ ਨੂੰ ਜੈ ਮਸੀਹ ਕੀ।